ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਬਹੁਤ ਹੀ ਵਧੀਆ ਇੱਕ ਚੀਜ਼ ਹੈ ਤੇ ਤੁਸੀਂ ਬਹੁਤ ਹੀ ਆਸਾਨੀ ਨਾਲ ਘਰੇ ਰੈਡੀ ਕਰ ਸਕਦੇ ਹੋ। ਇਹ ਹੈ ਜੀ ਕਰੋਸ਼ੀਏ ਤੇ ਬਣੇ ਫਲਾਵਰ ਤੇ ਇਹਨਾਂ ਤੇ ਆਪਾਂ ਇਸ ਤਰ੍ਹਾਂ ਮੋਤੀ ਅਟੈਚ ਕਰਾਂਗੇ। ਇਸ ਤਰ੍ਹਾਂ ਮੋਤੀ ਅਟੈਚ ਕਰਨੇ ਆ। ਆਪਾਂ ਗਲੂ ਲੈ ਲਈਏ, ਇਹਦੇ ਨਾਲ ਆਪਾਂ ਇੱਥੇ ਮੋਤੀ ਅਟੈਚ ਕਰ ਦੇਣੇ ਇਸ ਤਰ੍ਹਾਂ। ਬਹੁਤ ਹੀ ਆਸਾਨੀ ਨਾਲ ਇਹ ਅਟੈਚ ਹੋ ਜਾਣੇ। ਤੇ ਹੁਣ ਆਪਾਂ ਇਹਨੂੰ ਕਲੈਚਰ ਲਿਆ ਇੱਕ, ਆਪਣੇ ਕੋਲੇ ਪਿਆ ਸੀ ਘਰੇ, ਤੇ ਤੁਸੀਂ ਆਪਦੇ ਵੱਡੇ ਛੋਟੇ ਦੇ ਹਿਸਾਬ ਨਾਲ ਲਾ ਸਕਦੇ ਹੋ। ਤੁਸੀਂ ਇੱਥੇ ਨਿੱਕੇ ਫੁੱਲ ਵੀ ਬਣਾ ਕੇ ਲਾ ਸਕਦੇ ਹੋ, ਦੋ ਕਲਰ ਦੇ ਵੀ ਬਣਾ ਸਕਦੇ। ਮੈਂ ਇਹ ਫੁੱਲ ਵੱਡੇ ਬਣਾਏ, ਦੋਨੇ ਡਿਫਰੈਂਟ ਹੈਗੇ ਆ, ਅਲੱਗ-ਅਲੱਗ ਡਿਜ਼ਾਈਨ ਦੇ ਹੈਗੇ ਆ। ਤੇ ਹੁਣ ਆਪਾਂ ਇਹ ਕਲੈਚਰ ਤੇ ਲਾਵਾਂਗੇ, ਫੁੱਲ ਚਿਪਕਾਵਾਂਗੇ। ਪਹਿਲਾਂ ਗਲੂ ਲਾ ਲਈ ਆਪਾਂ ਕਲੈਚਰ ਤੇ, ਇਸ ਤਰ੍ਹਾਂ ਫਲਾਵਰ ਅਟੈਚ ਕਰ ਦਾਂਗੇ ਚੰਗੀ ਤਰ੍ਹਾਂ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਬਣਦਾ ਤੇ ਬਹੁਤ ਸੋਹਣਾ ਲੱਗਦਾ ਜਦੋਂ ਆਪਾਂ ਕਲੈਚਰ ਸਿਰ ਤੇ ਲਾਉਂਦੇ ਆ। ਦੂਜੀ ਸਾਈਡ ਵੀ ਆਪਾਂ ਇਸ ਤਰ੍ਹਾਂ ਅਟੈਚ ਕਰਦੇ ਹਾਂ। ਗਲੂ ਆਪਾਂ ਲਾ ਲਈਏ ਤੇ ਇਹਨੂੰ ਆਪਾਂ ਹੁਣ ਇੱਥੇ ਅਟੈਚ ਕਰ ਦਾਂਗੇ। ਦੇਖੋ, ਕਿੰਨਾ ਸੋਹਣਾ ਆਪਣਾ ਕਲੈਚਰ ਬਣ ਕੇ ਰੈਡੀ ਹੋਇਆ। ਬਹੁਤ ਹੀ ਸੋਹਣਾ ਬਣਿਆ ਜੀ। ਦੇਖੋ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ ਤੇ ਵੀਡੀਓ ਨੂੰ ਕਰਿਓ ਲਾਈਕ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਕਰੋਸ਼ੀਏ ਦੀਆਂ ਵੀਡੀਓ ਮੈਂ ਪਾਈਆਂ ਹੋਈਆਂ ਤੇ ਮੇਰੇ ਚੈਨਲ ਤੇ ਜਾ ਕੇ ਜਰੂਰ ਦੇਖਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।